ਗੌੜੀ ਮਹੱਲਾ ਪੰਜਵਾ ਆਪਨ ਤਨ ਨਹੀਂ ਜਾ ਕੋ ਗਰਬ ਆਪਨ ਨਹੀਂ ਕਾਂ ਕੋ ਲਪਟਾਇਓ ਆਪਨ ਨਾਮ ਸਜਰ ਕੇ ਪਾਇਓ ਸਿਖਾ ਮੰਨੋਂ ਪਰਸ਼ਨ ਮਾਰਾ ਆਪਣੀ ਕਿਹੜੀ ਚੀਜ਼ ਹੈ ਤੋ ਸਤਗੁਰੂ ਜੀ ਕਿਰਪਾ ਕਰਕੇ ਫਰਮਾਉਂਦੇ ਹਨ ਆਪਨ ਤਨ ਨਹੀਂ ਜਾ ਕੋ ਗਰਬ ਜੇ ਜੀਵ ਜੀ ਦਾ ਹੰਕਾਰ ਕਰਦਾ ਹੈ ਸਰੀਰ ਆਪਣਾ ਤਾਂ ਨਹੀਂ ਰਗਤ ਬਿੰਦ ਕਾਏ ਤੈਨੂੰ ਅਗਨੀ ਪਾਸ ਪਰਾਨ ਇਹ ਰਗਤ ਦਿਨ ਜੈ ਮੈ ਤਾਂ ਕਿਹਦੇ ਸੁਬੰਧ ਕਰਕੇ ਸਰੀਰ ਬਣਿਆ ਹੋਇਆ ਇਹ ਸਰੀਰ ਆਪਣਾ ਨਹੀਂ ਹੈ ਬਚੀ ਪ੍ਰਕਿਰਤੀ ਰੂਪ ਇਹ ਆ ਦੇਵ ਹੀ ਹੋ ਮੈਂ ਕਰਦਾ ਹੱਗ ਚੰਦ ਦੀ ਇਹਨਾਂ ਇਹਦੇ ਵਿੱਚ ਕਿੰਨਾ ਕੀ ਕੀ ਜੋ ਹੈ ਇਸ ਵਿੱਚ ਜਲ ਕੀ ਪੀਤ ਪਵਨ ਕਾ ਸੰਧਾ ਰੰਗ ਲਗੰਦ ਕਾ ਘਾਰਾ ਹਾੜ ਮਾਸਿ ਨਾੜੀ ਕੋ ਪਿੰਜਰ ਪੰਖੀ ਵਸਾਇ ਵਿਚਾਰਾ ਇਹ ਤਨ ਆਪਣਾ ਨਹੀਂ ਜਿਹੜਾ ਤੋਂ ਹੰਕਾਰ ਕਰਦਾ ਹੈ ਇਹ ਤਾਂ ਪਾਣੀ ਡੋਬਣ ਨੂੰ ਕਹਿੰਦਾ ਮੈਂ ਹੀ ਡੋਬ ਲਵਾਂਗਾ ਅਬ ਕਹਿੰਦੀ ਮੈਂ ਸਾੜ ਲਾਵਾਂ ਛੇਰ ਵਗਾਰੇ ਕਹਿੰਦੇ ਸਾਡਾ ਹੀ ਖਾਜਾ ਹੈ ਸਵੰਦੀ ਕਹਿੰਦੇ ਸਾਡਾ ਹੀ ਹੈ ਇਸਤਰੀ ਕਹਿੰਦੀ ਲਾਵਾਂ ਨਾ ਮੈਂ ਵਿਆਹ ਹੋ ਕੇ ਹੱਕੀ ਨਹੀਂ ਇਸ ਪ੍ਰਕਾਰ ਇੰਨਿਆਂ ਦੀ ਮੇਰ ਤੂੰ ਕਾਹਨੂੰ ਮੇਰ ਕਰਦਾ ਹੈ ਜੀ ਆਪਨ ਤਾਂ ਨਹੀਂ ਜਾਂ ਕੋ ਗਰਵ ਜੇ ਦਾਹੰਕਾਰ ਕਰਦਾ ਹੈ ਸੀਰ ਆਪਣਾ ਨਹੀਂ ਹੈ ਰਾਜ ਮਿਲਖ ਨਹੀਂ ਆਪਨ ਦਰਬਾਰ ਨਾ ਆਪਣੇ ਰਾਏ ਕਿਸੇ ਦਾ ਨਾ ਕਹੇਦੀ ਮਿਲਖ ਜੰਗੀਰ ਹੈ ਨਾ ਆਪਣਾ ਧਨ ਕਿਸੇ ਦਾ ਹੈ ਆਪਨ ਨਹੀਂ ਕਾ ਕੋ ਲਪਟਾਇਓ ਇਹ ਤਾਂ ਆਪਣੀਆਂ ਚੀਜ਼ਾਂ ਹੈ ਨਹੀਂ ਕਾ ਕੋ ਕਿਸ ਵਾਤੇ ਇਹਨਾਂ ਕਿਸ ਵਾਤੇ ਇਹਨਾਂ ਚੀਜ਼ਾਂ ਦੀ ਲਪਟਿਆਂ ਫਸਿਆ ਆਪਣੀ ਜਿਤਨੂੰ ਫਸਾਇਆ ਹੈ ਆਪਨ ਨਾਮ ਸਤਗੁਰ ਤੇ ਪਾਈ ਆਪਣੀ ਜੀਤ ਹੈ ਨਾਮ ਐਸ ਲੋਕ ਚ ਵੀ ਆਉਣ ਵਾਲੀ ਕੰਮ ਵਿਕਾਰਾਂ ਤੋਂ ਬਚਾਉਣ ਵਾਲੀ ਜਮਾਂ ਤੋਂ ਛੁਲਾਉਣ ਵਾਲੀ ਪਰ ਲੋਕ ਸਹਿਤਾ ਕਰਨ ਵਾਲੀ ਉਹ ਆਪਣਾ ਨਾਮ ਸਤਗੁਰੂ ਸਾਹਿਬ ਤੋਂ ਪਾਇਆ ਜਿਸ ਕਿਸੇ ਨੇ ਪਾਇਆ ਹੈ ਰਹਾਉ ਸੁਤ ਬਨਤਾ ਆਪਨ ਨਹੀਂ ਭਾਈ ਪੁੱਤਰ ਵੀ ਆਪਣੇ ਨਹੀਂ ਬੰਤਾ ਇਸਰੀ ਵੀ ਆਪਣੀ ਨਹੀਂ ਆਪਣੇ ਭਰਾ ਭਾ ਵੀ ਨਹੀਂ ਹਨ ਇਸ ਮੀਤ ਆਪ ਬਾਪ ਨਾ ਮਾਈ ਜਿੰਨੇ ਪਿਆਰੇ ਮਿੱਤਰ ਜਿਹੜੇ ਮੰਨੇ ਆ ਪ੍ਰਾਣਾਂ ਤੋਂ ਸੁਖਦਾਇਕ ਜਾਂ ਇਸ ਦੇਵ ਤੋਂ ਮੰਨੇ ਜਿਹੜੇ ਆਪ ਦੀ ਪੂਜਾ ਪ੍ਰਤੀਸ਼ਟਾ ਵਿੱਚ ਹੀ ਲਾਈ ਰੱਖਦੇ ਹਰ ਵਕਤ ਜੀਵਨੀ ਰੱਖਦੇ ਆ ਤੇ ਮਿੱਤਰ ਆਦਿਕ ਜਿਹੜੇ ਮੰਨੇ ਬਾਪੂ ਤੇ ਮਾਦਿਕ ਇਹ ਵੀ ਆਪਣੇ ਨਹੀਂ ਹਨ ਸੋ ਇਹ ਨਾ ਰੂਪਾ ਫੁਨ ਨਹੀਂ ਧਾਮ ਅਜੇ ਇਸੇ ਤਰ੍ਹਾਂ ਮੰਨ ਕੇ ਬੁੱਧ ਵੀ ਆਪਣੇ ਨਹੀਂ ਡਿਗੜੇ ਹੋਏ ਹਨ ਇਸੇ ਪ੍ਰਕਾਰ ਸੁਇਨਾ ਰੂਪਾ ਫੁਨ ਨਹੀਂ ਧਾਮ ਇਹ ਵੀ ਆਪਣਾ ਨਹੀਂ ਚਾਂਦੀ ਵੀ ਆਪਣੀ ਨਹੀਂ ਦਮੜੇ ਜਿਹੇ ਟਕਸਾਰੀ ਬਣੇ ਵੀ ਆਪਣੇ ਨਹੀਂ ਹਨ ਹੈਵਰ ਗੈਵਰ ਆਪਨ ਨਹੀਂ ਕਾਂ ਜਿਹੜੇ ਹਾਥੀ ਘੋੜੇ ਵਰ ਬ੍ਰਿਆਈ ਸ੍ਰੇਸ਼ਟ ਹਨ ਅਤੇ ਗੈਵਰ ਹਾਥੀ ਚਿੱਤੇ ਹਨ ਸਫੈਦ ਜਿਹੜੇ ਇਹ ਵੀ ਆਪਣੇ ਕੰਮ ਨਹੀਂ ਆਉਣ ਵਾਲੇ ਜਵਤੇ ਹੋਈ ਲਾਮੀ ਢਾਈ ਚਲੇ ਨਹੀਂ ਇੱਕ ਪੈਰੇ ਇੱਕ ਕਦਮ ਵੀ ਨਹੀਂ ਚੱਲਣਾ ਇਹਨਾਂ ਨਾਲ ਬਹੁ ਨਾਨਕ ਜੋ ਗੁਰਬਖਸ਼ ਮਿਲਾਇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਜੀਵਨ ਦੀ ਦਾਤ ਨੂੰ ਬਖਸ਼ਿਆ ਜਿਸ ਕਾ ਸਭ ਕਿਛੁ ਜਿਸ ਕਾ ਹਰ ਰਾਇ ਉਹਦਾ ਭਾਈ ਸਭ ਕੋਈ ਉਹਦੇ ਇਸਤਰੀ ਵੀ ਐ ਪੁੱਤਰ ਵੀ ਐ ਧਨ ਵੀ ਦਾਲਤੋ ਸਭੇ ਸਫਲੇ ਆ ਤਨਕਾ ਖਾਦਾ ਕੈਦਾ ਮਾਇਆ ਸਭ ਪਵਿੱਤ ਹੈ ਜੋ ਨਾਮ ਹਰ ਰਾਤੇ ਉਹਨਾਂ ਦੇ ਮਹਿਰ ਫਰਾਈ ਸਭ ਕੁਝ ਹੈ ਇਹ ਸਭ ਕੁਝ ਸਫਲਾ ਹੈ ਉਹਨਾਂ ਦਾ ਜੋ ਗੁਰੂ ਸਾਹਿਬ ਦੀ ਸ਼ਰਨ ਵਿੱਚ ਲੱਗੇ ਹੋਏ ਹਨ ਕਿਸ ਦਾ ਸਭ ਕਿਸਾ ਕਿਸ ਦਾ ਸਭ ਕਿਸ ਜਿਸ ਦਾ ਹਰ ਰਾਆ ਜਿਨ੍ਹਾਂ ਦਾ ਪਰਮੇਸ਼ਰ ਬਣ ਗਿਆ ਉਹਨਾਂ ਦਾ ਭਾਈ ਸਭ ਕੁਝ ਹੈ ਜਿਨ੍ਹਾਂ ਦਾ ਪਰਮੇਸ਼ਰ ਨਹੀਂ ਬਣਿਆ ਉਹ ਸਾਰੇ ਪਦਾਰਥ ਜਵਾਬ ਦੇ ਜਾਣਗੇ ਅੰਤ ਨੂੰ ਗੌੜੀ ਮਹੱਲਾ 5 ਵਾ ਗੁਰ ਦੇ ਚਰਨ ਉਪਰ ਮੇਰੇ ਮਾਥੇ ਸਤਿਗੁਰਾਂ ਦੇ ਕੋਇਤ ਚਰਨ ਸਾਡੇ ਮੱਥੇ ਤੇ ਟਿਕੇ ਰਹੇ ਸਾਡੇ ਮਨ ਤੇ ਮੱਥਾ ਅੰਤਾ ਕਰਨ ਦੇ ਅੰਦਰ ਸਤਿਗੁਰੂ ਸਾਹਿਬ ਦੇ ਚਰਨ ਹਰ ਵਕਤ ਉਪਰ ਟਿਕੇ ਰਹਣ ਤਾਂ ਤੇ ਦੁੱਖ ਮੇਰੇ ਸਗਲੇ ਲਾਪੈ ਕਿਉਂਕਿ ਸਾਡੇ ਅੰਤਾ ਕਰਨ ਨੂੰ ਵੀ ਮੱਥੇ ਦੇ ਗੁਰੂ ਦੇ ਚਰਨ ਉਪਰ ਟਿਕੇ ਹਨ ਇਸ ਕਰਕੇ ਸਾਡੇ ਜਮਨ ਮੰਨ ਜਿਨਨੇ ਦੁੱਖ ਹੋਏ ਸਾਰੇ ਮਾਰੇ ਦੀ ਕਿਰਪਾ ਕਰਕੇ ਨਿਵਰਤ ਹੋ ਗਏ ਲੈ ਗਏ ਹਨ ਸਤਗੁਰ ਆਪਣੇ ਕੋਪ ਕੁਰਬਾਨੀ ਆਪਣੇ ਸਤਗੁਰੂ ਸੱਚੇ ਪਾਤਸ਼ਾਹ ਨੂੰ ਕੁਰਬਾਨ ਬਲਿਹਾਰ ਜਾਈਏ ਆਤਮ ਚੀਨ ਪਰਮ ਰੰਗ ਮੰਨਿਨ ਦੀਨ ਦੀ ਕਿਰਪਾ ਕਰਕੇ ਆਪਣੇ ਆਤਮਾ ਰੂਪ ਨੂੰ ਜਾਣ ਲਈਦਾ ਪਰਮ ਆਨੰਦ ਵੱਡੇ ਆਨੰਦ ਨੂੰ ਮਾਣੀਦਾ ਰੰਗ ਨੂੰ ਰਹਾਉ ਤਾਰਨ ਰੇਣ ਗੁਰ ਕੀ ਮੁਖ ਲਾਗੀ ਸਤਿਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਜਿਵੇਂ ਦੇ ਮੁਖ ਮਸਤਕ ਤੇ ਲੱਗੀ ਹੈ ਹੰਤਾ ਕਰਨ ਵਿੱਚ ਤਾਰਨ ਸਰਵ ਦਾ ਰੂਪ ਹੋਈ ਹੈ ਅਹੰ ਬੁੱਧ ਤਿੰਨ ਸਗਲ ਤਿਆਗੀ ਮਹਾਰਾਜ ਦੀ ਚਰਨ ਧੂੜ ਬਣਨੇ ਕਰਕੇ ਹੰਕਾਰ ਵਾਲੀ ਜਿਹੜੀ ਬੁੱਧੀ ਸੀ ਜਿਨਾਂ ਗੁਰਮਖੰਦ ਸਾਰੀ ਛੜਵਤੀ ਹੈ ਗੁਰ ਦਾ ਸ਼ਬਦ ਲੱਗੂ ਮਨ ਮੀਂ ਜਿਨਾਂ ਪਿਆਰਿਆਂ ਨੂੰ ਗੁਰੂ ਸਾਹਿਬ ਦਾ ਸ਼ਬਦ ਮਨ ਚ ਪਿਆਰਾ ਲੱਗਿਆ ਆ ਜੀਵਨ ਜਾਗ ਪਿਆ ਜਿਨਾਂ ਦਾ ਧਾਰ ਬ੍ਰਹਮਤਾ ਤੇ ਮੋਹਿ ਡੀਟਾ ਉਹ ਸ਼ਬਦ ਮਿੱਠਾ ਲੱਗਣੇ ਕਰਕੇ ਮਾਰਾ ਕਹਿੰਦੇ ਕਾਰਨ ਪਰਮੇਸ਼ਰ ਨੇ ਇਸ ਤਰਕੇ ਸੀ ਵੇਖ ਲਿਆ ਹੈ ਗੁਰ ਸੁਖ ਦਾਤਾ ਗੁਰ ਕਰਤਾ ਗੁਰੂ ਸਾਹਿਬ ਸਾਰੀ ਸੁਖਾਂ ਦੇ ਦਾਤੇ ਹੈ ਗੁਰੂ ਸਾਹਿਬ ਅਕਾਲ ਪੁਰਖ ਦਾ ਰੂਪ ਹੈ ਕਰਤਾ ਰੂਪ ਹਨ ਜੀਅ ਪ੍ਰਾਣ ਨਾਨਕ ਗੁਰ ਆਧਾਰ ਸਾਰੇ ਜੀਵਾਂ ਦੇ ਪ੍ਰਾਣਾ ਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਆਸਰਾ ਹਨ ਗੁਰੂ ਜੀ ਲੋੜੀ ਮਹੱਲਾ ਪੰਜਵਾ ਰੇ ਮਨ ਮੀਰੇ ਤੂੰ ਤਾਂ ਕਹੋ ਆਏ ਮੇਰੇ ਪਿਆਰੇ ਮਨੋ ਤੂੰ ਕਿਸ ਵਾਹਿਗੁਰੂ ਨੂੰ ਚਾਹਿਆ ਕਰ ਜਾ ਕਾ ਉਹ ਨਾ ਕਸ਼ੂ ਨਾ ਜਿਸ ਵਾਹੇ ਕਰਸ਼ੂ ਨਾ ਹੀ ਨੀ ਕਿਸੇ ਪ੍ਰਕਾਰ ਦੀ ਕਵੀ ਪੇਸ਼ੀ ਨਹੀਂ ਹੈ ਕੋਈ ਹਰ ਸਾ ਪ੍ਰੀਤਮ ਕਰ ਮਨਮੀ ਸੋ ਹਰੀ ਪਿਆਰਾ ਹੈ ਸਭ ਦਾ ਅਕਿਰਤ ਘਣਾਂ ਦੀ ਪਾਲਣਾ ਕਰਨ ਵਾਲਾ ਹੈ ਮੇਰੇ ਪਿਆਰੇ ਮਿੱਤਰਾ ਉਹ ਸਰੀ ਨੂੰ ਆਪਣਾ ਮਿੱਤਰ ਬਣਾਉਣਾ ਕਰ ਪ੍ਰਾਨ ਆਧਾਰ ਹਰੀ ਸ੍ਰੀਖਾ ਮਿੱਤਰ ਆਪਣਾ ਕਰ ਨਾ ਹਰੀ ਸੋ ਹਰੀ ਹੈ ਪ੍ਰੀਤੋ ਕੋ ਨੂੰ ਆਪਣਾ ਮਿੱਤਰ ਬਨਉਣਾ ਚਾਹੇ ਪ੍ਰਾਨ ਆਧਾਰ ਰੱਖੂ ਸਦਗੀ ਕੋ ਪ੍ਰਾਨ ਦਾ ਆਸਰਾ ਰੂਪ ਹੈ ਸਦਾ ਚਿੱਤ ਵਿੱਚ ਰੱਖਿਆ ਕਰ ਹਰੀ ਜਸਤ ਆਪ ਹੀ ਹਰੀ ਰਹਾਉ ਹਰੀ ਮਨ ਮੇਰੀ ਤੂੰ ਤਾਂ ਕਹੋ ਸੇ ਓ ਮੇਰੇ ਪਿਆਰੇ ਮਨੋ ਉਸ ਵਾਹਿਗੁਰੂ ਦਾ ਤੂੰ ਸੇਵਨ ਭਜਨ ਕਰ ਆਦਪੁਰਖ ਅਪਰੰਪਰ ਦੇ ਜੋ ਸਾਰੇ ਜਗ ਦਾ ਆਦ ਹੈ ਪੁਰਖ ਪੂਰਨ ਹੈ ਪ੍ਰਕਿਰਤੀ ਤੋਂ ਪਰੇ ਹੈ ਦੇਵ ਪ੍ਰਕਾਸ਼ ਰੂਪ ਹੈ ਮਾਨਕਾਰ ਕੀ ਆਸੇ ਜੀ ਸੋ ਵੈਜੀ ਦੇ ਉਪਰ ਤੋਂ ਆਇਸ ਰਖੇ ਕਰੇ ਆਦਿ ਜੁਗਾਂ ਦੇ ਜਾ ਕੇ ਪਰਵਾਸ ਜਿਹੜਾ ਸਾਰੇ ਜਗ ਦੇ ਆਪ ਵਿੱਚ ਹੈ ਜੁਗਾ ਜੁਗਾ ਅਲ ਕਾਂ ਸਾਧੂ ਤੇ ਕਦੋਂ ਪਰ ਆਪ ਕਾਂ ਜੀ ਹੈ ਜੁਗ ਜੀਵ ਆਪ ਕਾਂ ਈਸ਼ਰ ਆਪ ਕਹਿੰਦੇ ਆਪ ਵਿੱਚ ਕੀ ਹੈ ਅਤੇ ਸਦਾ ਜਿਹਦਾ ਪ੍ਰੋਸਾ ਭਗਤਾਂ ਦੇ ਨਾਲ ਨੂੰ ਕੋਈ ਪ੍ਰੋਸਾ ਧਾਰ ਜਾ ਕੀ ਤੀਤ ਸਦਾ ਸੁਖ ਹੋਏ ਜਿਸ ਦੀ ਪ੍ਰੀਤੀ ਕਰਕੇ ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ ਭਗਤਾਂ ਨੂੰ ਪਿੱਛੇ ਹੋਈ ਹੈ ਹੁਣ ਹੁੰਦੀ ਅੱਗੇ ਨੂੰ ਹੋਵੇਗੀ ਨਾਨਕ ਗਾਵੇ ਗੁਰ ਮਿਲ ਸੋ ਸਤ ਗੁਰ ਜੀ ਜਿੰਨ ਗੁਰਾਂ ਦੇ ਨਾਲ ਮਿਲ ਕੇ ਸਭਾਈ ਉਹ ਉਸ ਨੂੰ ਗਾਉਂਦੇ ਆ ਤੁਸਾਂ ਤੁਸੀਂ ਵੀ ਗਾਉਣਾ ਕਰੋ ਗਾਉੜੀ ਮਹੱਲਾ 5 ਵਾ ਨੀਤ ਕਰੈ ਸੂਈ ਹਮ ਮੰਨਾ ਮਿੱਤਰ ਜੋ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ ਕਤਿਏ ਲੋਹਾਂ ਤੇ ਬੈਠ ਕੇ ਵੀ ਇਉਂ ਕਿਹਾ ਤੇਰਾ ਕੀ ਆ ਮਿੱਠਾ ਲਾਗੇ ਗਰਮ ਰੇਤਾ ਪੈੰਦੇ ਨੂੰ ਵੇਖ ਕੇ ਵੀ ਚੰਨਣ ਬੂਰ ਸਮਝਿਆ ਹੈ ਅਤੇ ਉਪੋਉ ਵੀ ਦੇਖ ਰੂ ਹਰਮੰਦਰ ਸਾਹਿਬ ਦੀ ਹਰ ਕੀ ਪੌੜੀ ਦਾ ਚੁਬਾ ਸਮਝਿਆ ਹੈ ਇਹ ਉਹ ਕਹਿੰਦੇ ਹਨ ਸਤਿਗੁਰੂ ਸਾਹਿਬ ਜੀ ਨੀਤ ਕਰੈ ਸੂਈ ਹਮ ਮੰਨਾ ਜੋ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ ਉਹਨੂੰ ਅਸੀਂ ਬੜਾ ਚੰਗਾ ਕਰਕੇ ਮੰਨਿਆ ਹੈ ਨੀਤ ਕੇ ਕਰ ਤੋ ਕੁਸਲ ਸਮਾਨਾ ਜੋ ਮਿੱਤਰੋ ਹਾਲ ਸੁਖੇ ਕੋਈ ਚਰਤਬ ਹਨ ਉਹ ਸੁਖ ਦੇ ਵਿੱਚ ਸਮਾਉਣ ਵਾਲੇ ਮੇਲਣ ਵਾਲੇ ਹੈ ਜਿਹੜਾ ਵਾਹਿਗੁਰੂ ਦੇ ਕਰਤੱਬਾਂ ਵਿੱਚ ਪ੍ਰਸੰਨ ਰਹੇਗਾ ਜੋ ਕੁਝ ਕਰਦਾ ਭਲਾ ਕਰਦਾ ਉਹ ਨੀਤ ਕੇ ਕਰਦੋਂ ਕੁਸਲ ਸਮਾਨਾ ਉਹ ਕਿਸੇ ਅਨੰਦ ਰੂਪ ਵਿੱਚ ਸਮਾ ਜਾਂਦਾ ਭੇਦ ਹੋ ਜਾਂਦਾ ਹੈ ਏਕਾ ਟੇਕ ਮੇਰੇ ਮਨ ਕੀ ਸਾਡੇ ਮਨ ਵਿੱਚ ਵੀ ਸਾਡੀ ਚਤਵਣੀ ਚਤਵਣੀ ਵਿੱਚ ਵੀ ਚਤਵਣੀ ਵਿੱਚ ਕੋਈ ਮਨ ਚਤਤ ਜੇ ਤੁੰਦੀ ਟੇਕ ਓਟ ਹੈ ਜਿਸ ਕਿਸ ਕਰਨਾ ਸੋ ਹਮਰਾਮੀ ਜਿਸ ਕਿਸੇ ਨੂੰ ਕੁਝ ਕਰਨਾ ਹੈ ਉਹ ਸਾਡਾ ਮਿੱਤਰ ਅਕਾਲ ਪੁਰਖੀ ਹੈ ਉਹ ਤੋਂ ਬਿਨਾਂ ਕਿਸੇ ਨੂੰ ਕੀ ਕਰ ਦੇਣਾ ਹੈ ਪ੍ਰਹਾਉ ਤੋ ਹਮਾਰਾ ਬੇਪਰਵਾਹ ਸਦਾ ਕਾਲਪੁਰਖ ਸੱਜਣਾ ਉਹ ਸਾਡਾ ਬੇਪਰਵਾਹ ਬੇਖਾਸ ਹੈ ਬੇਪਰਵਾਹ ਮੀਤ ਹਮਾਰਾ ਬੇਪਰਵਾਹ ਸਦਾ ਜੋ ਸੱਜਣਾ ਕਾਲਪੁਰਖ ਪਿਆਰਾ ਉਹ ਬੇਪਰਵਾਹ ਬੇਖਾਸ ਹੈ ਕਿਸੇ ਨਿਆਜ਼ ਦੀ ਨਹੀਂ ਤੇ ਖੁਸ਼ ਹੋਣ ਵਾਲਾ ਨਹੀਂ ਹੈ ਗੁਰ ਕਿਰਪਾ ਤੇ ਮੋਹ ਅਸਨਾਹ ਸਤਿਗੁਰਾਂ ਦੀ ਕਿਰਪਾ ਕਰਕੇ ਸਾਡਾ ਉਸ ਦਿਨ ਅਸਨਾਹ ਫਾਰਸੀ ਚ ਇਸ਼ਨਾਈ ਦੋਸਤੀ ਦਾ ਨਾਮ ਹੁੰਦਾ ਹੈ ਗੁਰਾਂ ਦੀ ਕਿਰਪਾ ਨਾਲ ਸਾਡਾ ਉਹਦੇ ਨਾਲ ਪਿਆਰ ਪਿਆ ਹੋਇਆ ਹੈ ਉਹ ਦੀ ਸਾਨੂੰ ਅਸਨਾ ਨਾ ਸਿਆਣ ਪਛਾਣ ਦਾ ਨਾਮ ਵੀ ਕਰਦੇ ਐ ਸੰਪਰਦਾਵਾਰੇ ਪਰ ਫਾਰਸੀ ਕਿਸ਼ਨਾਈ ਨਾ ਦੋਸਤੀ ਦਾ ਹੈ ਗੁਰਾਂ ਦੀ ਕਿਰਪਾ ਕਰਕੇ ਸਾਡੀ ਉਹਨੇ ਸਿਆਣ ਜਾਣ ਕਹੀ ਹੈ ਗੁਰਾਂ ਦੀ ਕਿਰਪਾ ਨਾਲ ਸਾਡੀ ਉਹਨੇ ਨਾਲ ਦੋਸਤੀ ਪਈ ਹੈ ਸੁਨਾਹਾ ਪਿਆਰਾ ਹੈ ਸਾਡੋ ਗੀਤ ਹਮਾਰਾ ਅੰਤਰਜਾਮੀ ਉਹ ਸਾਡਾ ਮਿੱਤਰ ਹੈ ਕਾਲਕੁੰਡਲੀ ਜਨਮ ਵਾਲਾ ਹਮਰਾਤਿ ਪੂਰਬ ਪਾਰ ਬ੍ਰਹਮਚਰਿਸ਼ੇਸ਼ ਰੇਖੇ ਤੀਰਨੇ ਪਾਪੋਂ ਪੁੰਨੇ ਤੋ ਪਾਰ ਹੈ ਗ੍ਰੰਥ ਵਿਆਗ ਕੇ ਸਰਵ ਕਾ ਮਾਲਕ ਹੈ ਸਾਹਮਨ ਦਾਸ ਤੇ ਤੁਮ ਠਾਕੁਰ ਮੇਰੇ ਅਸੀਂ ਤਾਂ ਸੱਚੇ ਪਾਤਸ਼ਾਹ ਜੀ ਆਪਕੇ ਸੇਵਕ ਹਾਂ ਜੀ ਸਾਡੇ ਮਾਲਕ ਉਹ ਪਿਆਰੇ ਅਕਾਲ ਪੁਰਖ ਮਾਨ ਮਹਤ ਨਾਨਕ ਪ੍ਰਭ ਤੇਰੇ ਜਿਹੜਾ ਮਾਨ ਕੋਈ ਸਤਕਾਰ ਕਰਨਾ ਹੈ ਮਹਤਮ ਰਤਵਾ ਕੋਈ ਕਰਨਾ ਹੈ ਪ੍ਰਭ ਜੀ ਸਾਡੇ ਤੇ ਆਪ ਆਪ ਤੇ ਹੀ ਆ ਸਾਡਾ ਜਿਹੜਾ ਮਾਨ ਬ੍ਰਹਮ ਗਿਆਨ ਦਾ ਆਨੰਦ ਹੈ ਸਤਕਾਰ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ ਮਹਤਮ ਰਤਵਾ ਜਿਹੜਾ ਹੈ ਵੱਡਾ ਜਿੰਜਾ ਤੈਸੇ ਕਿਸੇ ਹੀ ਜਿਹੜਾ ਨਿਰਮਲ ਸੀਸ ਦੇ ਆ ਜਿਹੜਾ ਮੁਰਤਵਾ ਗੁਰਪਹਿ ਗੱਦੀ ਦਾ ਪ੍ਰਾਪਤ ਕੀਤਾ ਹੈ ਇਹ ਵੀ ਤੇਰੇ ਪਾਸੋਂ ਪ੍ਰਾਪਤ ਹੋਇਆ ਉੱਪਰ ਹੈ ਅਤੇ ਜਿਹੜਾ ਮਾਨ ਸਤਕਾਰ ਹੋਣਾ ਸੰਗਤਾਂ 'ਚ ਇਹ ਵੀ ਤੇਰਾ ਹੈ ਮਹਤ ਵੱਡਾ ਮੁਰਤਵਾ ਜਿਹੜਾ ਬ੍ਰਹਮ ਦਾ ਸਰੂਪ ਇਕਤਾ ਵਾਲਾ ਇਹ ਵੀ ਮੁਰਤਵਾ ਤੇਰੀ ਵੱਲੋਂ ਹੀ ਇਹ ਪ੍ਰੂ ਤੇਰੇ ਉੱਪਰ ਹੈ